ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਪੱਤਰ ਭਰਨ ਜਾ ਰਹੇ ਨੌਜਵਾਨਾਂ ਦੇ ਨਾਲ ਹਾਦਸਾ ਵਾਪਰਿਆ, ਜਿੱਥੇ ਉਹਨਾਂ ਦੀ ਗੱਡੀ ਦੀ ਇੱਕ ਟਰੈਕਟਰ ਦੇ ਨਾਲ ਟੱਕਰ ਹੋ ਗਈ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ ਅਤੇ ਜੋ ਕਾਰ ਸਵਾਰ ਨੌਜਵਾਨ ਨੇ, ਕਿਹਾ ਜਾ ਰਿਹਾ ਕਿ ਉਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਨੇ, ਫਿਲਹਾਲ ਜ਼ੇਰੇ ਇਲਾਜ ਨੇ। ਤਾਂ ਫਤਿਹਗੜ੍ਹ ਚੂੜੀਆਂ ਦੇ ਕੋਲ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਡੇਰਾ ਬਾਬਾ ਨਾਨਕ ਰੋਡ ਪਿੰਡ ਨਿੱਕੋ ਸਰਾਏ ਦੇ ਨਜ਼ਦੀਕ ਇੱਕ ਸਵਿਫਟ ਗੱਡੀ ਤੇ ਟਰੈਕਟਰ ਦੀ ਟੱਕਰ ਹੋ ਜਾਂਦੀ ਹੈ ਤੇ ਕਾਰ ਸਵਾਰ ਜੋ ਚਾਰ ਨੌਜਵਾਨ ਹੁੰਦੇ ਨੇ, ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਜਾਣਕਾਰੀ ਦੇ ਮੁਤਾਬਕ ਪੰਚਾਇਤੀ ਚੋਣਾਂ ਦੇ ਲਈ ਨਾਮਜ਼ਦਗੀਆਂ ਦਾਖਲ ਕਰਵਾਉਣ ਦੇ ਲਈ ਇਹ ਨੌਜਵਾਨ ਜਾ ਰਹੇ ਸਨ। ਇਸੇ ਦਰਮਿਆਨ ਇਹਨਾਂ ਦੇ ਨਾਲ ਇਹ ਹਾਦਸਾ ਅ, ਵਾਪਰ ਜਾਂਦਾ ਹੈ। ਤਾਂ ਤਾਂ ਪੀੜਿਤ ਪਰਿਵਾਰ ਦਾ ਇਸ ਬਾਰੇ ਕੀ ਕੁਝ ਕਹਿਣਾ, ਪਹਿਲਾਂ ਉਹ ਸੁਣਦੇ ਹਾਂ।
ਸਾਡਾ ਬ੍ਰਦਰ ਸੀਗਾ ਹਰਮਨਜੋਤ ਸਿੰਘ, ਨਕੋਸਰਾ ਤੋਂ ਆ ਰਹੇ, ਡੇਰਾ ਬਾਬਾ ਨਾਨਕ ਜਾ ਰਹੇ ਜੀ, ਆਪਣਾ ਇਲੈਕਸ਼ਨ ਦੇ ਪੇਪਰ ਭਰਨ ਡਏ ਸੀ ਤੇ ਅਸੀਂ ਪਿੰਡਾਂ ਸਾਨੂੰ ਕਾਲ ਆਈ ਹੈ। ਇਹ ਇਹਨਾਂ ਦਾ ਨਿੱਕੀ ਨਕੋਸਰਾ ਤੋਂ ਹੀ ਟਰੈਕਟਰ ਸੀਗਾ ਜੀ ਜਗਰਾਜ ਸਿੰਘ ਉਹਨਾਂ ਦਾ।
ਹੂੰ।
ਇਹ ਲਿੰਕ ਰੋਡ ਤੋਂ ਉੱਤੋਂ ਚੜੇ ਨੇ ਬਹੁਤ ਤੇਜ਼, ਮਤਲਬ ਇਹਨਾਂ ਨੇ ਅੱਗੇ ਕਰਕੇ ਟਰੈਕਟਰ ਦੇ ਅੱਗੇ ਬ੍ਰੇਕ ਲਾਤੀ ਤੇ ਉਹ ਪਿੱਛੋਂ ਦੇਖੋ ਕਿੱਥੋਂ ਮੁੰਡਾ ਬ੍ਰੇਕ, ਮਤਲਬ ਦੋ ਸੌ ਮੀਟਰ ਤੋਂ ਬ੍ਰੇਕਾਂ ਗੱਡੀ ਦਾ ਟਾਇਰ ਜਿਹੜੇ ਰਗੜਦੇ ਆ ਰਹੇ।
ਹੂੰ।
ਤੇ ਫਿਰ ਦੂਜੇ ਨੰਬਰ ਦੇ ਉੱਤੇ ਦੇਖੋ, ਜੋ ਹੋ ਗਿਆ ਕੋਈ ਗੱਲ ਨਹੀਂ, ਮਿਸ ਹੈਪਨਿੰਗ ਹੋ ਜਾਂਦੀ ਹੈ। ਇਹਨਾਂ ਦਾ ਫਰਜ਼ ਬਣਦਾ ਜੀ ਇੱਥੇ ਆ ਕੇ ਰੋਕਦੇ, ਉਹਨਾਂ ਨੂੰ ਆ ਕੇ ਕੱਢਦੇ ਜੀ। ਕਿਸੇ ਨੇ ਆ ਕੇ ਲਾਗੇ ਕੋਈ ਖੜਿਆ ਨਹੀਂ, ਲਾਗੇ ਪਿੰਡ ਆ, ਲਾਗੇ ਉਹਨਾਂ ਦੇ ਘਰ ਨੇ, ਨਾ ਕੋਈ ਲਾਗੇ ਖੜਿਆ, ਨਾ ਉਹਨਾਂ ਨੂੰ ਪੁੱਛਿਆ ਜੀ। ਬਾਹਰ ਦੇ ਲੋਕਾਂ ਨੇ, ਹਰੀ ਰਾਹਗੀਰਾਂ ਨੇ ਆ ਕੇ ਜਾਂ ਅਸੀਂ ਆ ਕੇ ਉਹਨਾਂ ਨੂੰ ਵਿੱਚੋਂ ਗੱਡੀ ਚੋਂ ਕੱਢਿਆ ਤੇ ਉਹਨਾਂ ਨੂੰ ਫਤਿਹਗੜ੍ਹ ਚੂੜੀਆਂ ਗੁਰੂ ਨਾਨਕ ਹਸਪੀਟਲ ਰੈਫਰ ਕੀਤਾ ਸੀਗਾ। ਇੱਥੋਂ ਅਸੀਂ ਭੇਜਿਆ ਇਲਾਜ ਕਰਾਉਣ। ਉਹਨਾਂ ਨੇ ਅੱਗੋਂ ਮਤਲਬ ਸੱਟ ਜ਼ਿਆਦਾ ਵੇਖਦੇ ਹੋਏ ਅੱਗੇ ਰੈਫਰ ਕਰਤਾ ਆ ਤੇ ਅੱਗੇ ਹੁਣ ਮਤਲਬ ਉਹਨਾਂ ਨੇ ਅੱਗਾ ਜੋ ਵੀ ਕਾਰਵਾਈ।
ਤਾਂ ਡੇਰਾ ਬਾਬਾ ਨਾਨਕ ਤੋਂ ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਫਾਈਲ ਜਮ੍ਹਾਂ ਕਰਵਾਉਣ ਦੇ ਲਈ ਇਹ ਨੌਜਵਾਨ ਘਰੋਂ ਨਿਕਲੇ ਸਨ। ਤਾਂ ਇਸੇ ਦਰਮਿਆਨ ਕਿਹਾ ਜਾ ਰਿਹਾ ਕਿ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿੱਕੋ ਸਰਾਏ ਨਜ਼ਦੀਕ ਇਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਇੱਕਦਮ ਟਰੈਕਟਰ ਸੜਕ ਤੇ ਆ ਜਾਂਦਾ ਹੈ ਅਤੇ ਉਹਨਾਂ ਦੀ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ। ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਟਰੈਕਟਰ ਚਾਲਕ ਜੋ ਹੁੰਦਾ ਹੈ, ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਹੁਣ ਤਾਂ ਇਸ ਮਾਮਲੇ ਬਾਰੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਇੱਕ ਸੌ ਬਾਰਾਂ ਤੋਂ ਸਾਨੂੰ ਕੰਪਲੇਂਟ ਆਈ ਜੀ ਕੰਟਰੋਲ ਰੂਮ ਤੋਂ। ਅਸੀਂ ਮੌਕੇ ਤੇ ਪਹੁੰਚੇ ਹਾਂ। ਆਣ ਕੇ ਅਸੀਂ ਦੇਖਿਆ ਕਿ ਇੱਕ ਕਾਰ ਦਾ ਐਕਸੀਡੈਂਟ ਹੋਇਆ ਜੋ ਟਰੈਕਟਰ ਦੇ ਨਾਲ ਹੋਇਆ ਜੀ। ਟਰੈਕਟਰ ਵਾਲਾ ਮੌਕੇ ਤੋਂ ਲੈ ਗਿਆ ਟਰੈਕਟਰ ਆਪਣਾ ਜੀ। ਬਾਕੀ ਜਿੰਨਾ ਬੰਦਿਆਂ ਨੂੰ ਸੱਟਾਂ ਲੱਗੀਆਂ ਨੇ, ਉਹਨਾਂ ਫਤਿਹਗੜ੍ਹ ਰੈਫਰ ਕਰ ਦਿੱਤਾ ਹੈ। ਪੰਜ ਜਣੇ ਦੱਸੇ ਰਹੇ ਨੇ ਕਾਰ ਦੇ ਵਿੱਚ ਜੀ।
ਹਾਂਜੀ।
ਤੇ ਚੌਂ ਜਣਿਆਂ ਨੂੰ ਸੱਟਾਂ ਲੱਗੀਆਂ ਨੇ ਤੇ ਬਾਕੀ ਠੀਕ ਹੈ ਜੀ।
ਹਾਂਜੀ।
ਆ ਰਹੇ ਸੀ ਇਲੈਕਸ਼ਨ ਦੇ ਫਾਰਮ ਭਰਨ ਜਾ ਰਹੇ ਸੀ ਡੇਰਾ ਬਾਬਾ ਨਾਨਕ।
ਜੀ।
ਇਧਰੋਂ ਇੱਕ ਟਰੈਕਟਰ ਨਿਕਲਿਆ ਦੂਜੀ ਸਾਈਡ ਤੋਂ ਤੇ ਉਹਨਾਂ ਵੇਖਿਆ ਨਹੀਂ ਤੇ ਉਹ ਕਾਰ ਦੇ ਵਿੱਚ ਵੱਜ ਗਏ।
ਹੂੰ।